ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆਪਣੇ ਜਟਾਣਾ ਫਾਰਮ YouTube channel ਤੇ। ਲਓ ਵੀ ਦੋਸਤੋ, ਅੱਜ ਦੀ ਮੰਡੀ ਆਪਾਂ ਕਵਰ ਕਰਨ ਪਹੁੰਚਿਆ ਰਾਮਪੁਰਾ ਪਸ਼ੂ ਮੰਡੀ, ਜਿਹੜੀ ਕਿ ਤੁਹਾਨੂੰ ਪਤਾ ਮਹੀਨੇ 'ਚ ਇੱਕ ਵਾਰੀ ਲੱਗਦੀ ਆ। ਅੱਜ ਇੱਕ ਤਿੰਨ ਦੋ ਹਜ਼ਾਰ ਚੌਵੀ ਮੰਡੀ ਕਵਰ ਕਰਨ ਪਹੁੰਚਿਆ। ਸਵੇਰ ਸਵੇਰ ਦਾ ਟਾਈਮ ਹੈਗਾ, ਦੇਖ ਸਕਦੇ ਹੋ ਤੁਸੀਂ। ਬਾਕੀ ਮੌਸਮ ਮੀਂਹ ਵਾਲਾ ਗਾ। ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ, ਬਹੁਤ ਪਸ਼ੂਆਂ ਦੀ ਆਪਾਂ ਡਿਟੇਲ ਜਿਹੜੀ ਲੈ ਕੇ ਦੱਸੀ ਹੋਈ ਆ ਵੀਡੀਓ ਦੇ ਵਿੱਚ, ਤੇ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਆ ਕਰੋ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਤਾਂ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਅੱਗੇ ਤੋਂ ਤੁਹਾਨੂੰ ਇਹੋ ਜਿਹੀਆਂ ਵੀਡੀਓ ਆਪਾਂ ਜਿਹੜੀਆਂ ਦਿਖਾਉਂਦੇ ਰਹਾਂਗੇ। ਆਜੋ ਫਿਰ ਵੀਡੀਓ ਦੀ ਕਰਦੇ ਆਪਾਂ ਸ਼ੁਰੂਆਤ ਤੇ ਡਿਟੇਲ ਜਿਹੜੀ ਪਸ਼ੂਆਂ ਦੀ ਲੈ ਕੇ ਦਿੰਦੇ ਆ। ਬਣੇ ਰਹੋ ਲਾਸਟ ਤੱਕ, ਆਜੋ ਦੋਸਤੋ। ਤੁਹਾਨੂੰ ਇੱਕ ਆਪਾਂ ਰਾਮਪੁਰਾ ਮੰਡੀ ਤੇ ਨਾ ਪੂਰੀ ਟੌਪ ਦੀ ਝੋਟੀ ਦਿਖਾਉਣਾ ਤੋਰ ਕੇ। ਕੱਦ ਕਾਠ ਦੇਖੋ ਤੁਸੀਂ, ਹਾਰ ਸ਼ਿੰਗਾਰ ਵੀ ਬਾਈ ਨੇ ਪੂਰਾ ਲਾਇਆ ਹੋਇਆਗਾ ਹਨਾ। ਡਿਟੇਲ ਤੁਹਾਨੂੰ ਸਾਰੀ ਬਾਈ ਤੋਂ ਆਪਾਂ ਲੈ ਕੇ ਦੇਵਾਂਗੇ। ਕੱਦ ਕਾਠ ਦੇਖੋ ਤੁਸੀਂ, ਐਂ ਦੇਖ ਲਓ ਵੀ ਝੋਟੀ ਦੇ ਲਵੇ ਲਾਉਣੇ ਨਾ ਮੇਲਾ ਲੱਗਿਆ ਪਿਆ ਸੀ ਮੇਲਾ, ਇੰਨੀ ਜ਼ਬਰਦਸਤ ਝੋਟੀ ਆ ਦੇਖੋ ਤੁਸੀਂ ਹਨਾ। ਤੇ ਬਾਕੀ ਬਾਈ ਨਾਲ ਕਰਾਂਗੇ ਆਪਾਂ ਗੱਲਬਾਤ ਵੀ ਕੀ ਮਾਲ ਮੁੱਲ ਕਰਦਾ ਇਹਦਾ, ਕਿੰਨਾ ਦੁੱਧ ਆਗਾ ਤੇ ਕਿੰਨਾ ਮਾ ਟਾਈਮ ਹੋ ਗਿਆ ਸੂਈ ਨੂੰ ਇਹਨੂੰ, ਵੀ ਕਿੰਨੇ ਸੂਈ ਸੂਈ ਹੋਈ ਹਨਾ। ਦੇਖੋ ਤੁਸੀਂ, ਮੇਲਾ ਲੱਗਿਆ ਪਿਆ ਝੋਟੀ ਦੇ ਲਵੇ ਲਾਉਣੇ ਪੂਰਾ ਐ। ਤੇ ਘੱਟੋ ਘੱਟ ਵੀਹ ਪੰਜਾਹ ਜਾਣੇ ਤਾਂ ਇਹਦੀ ਵੀਡੀਓ ਬਣਾ ਕੇ ਲੈ ਗਏ, ਸ਼ਾਰਟ ਵੀਡੀਓ। ਬਾਕੀ ਦੇਖੋ ਤੁਸੀਂ, ਮੇਲਾ ਲੱਗਿਆ ਪਿਆ ਝੋਟੀ ਦੇ ਆਲੇ ਦੁਆਲੇ। ਬਾਕੀ ਆਜੋ ਬਾਈ ਨਾਲ ਆਪਾਂ ਕਰਦੇ ਆਂ ਗੱਲਬਾਤ, ਪੁੱਛਦੇ ਆਂ ਬਾਈ ਨੂੰ ਵੀ ਕੀ ਮਾਲ ਮੁੱਲ ਕਰਦਾ ਇਹਦਾ, ਕਿੰਨਾ ਦੁੱਧ ਆ। ਬਾਈ ਸਤਿ ਸ੍ਰੀ ਅਕਾਲ, ਕਿਹੜਾ ਪਿੰਡ ਆ ਬਾਈ ਦਾ?
ਸਤਿ ਸ੍ਰੀ ਅਕਾਲ ਭਰਾ, ਸਤਿ ਸ੍ਰੀ ਅਕਾਲ। ਪੂਲਾ ਪਿੰਡ ਹੈ ਜੀ।
ਪੂਲਾ, ਜ਼ਿਲ੍ਹਾ ਬਠਿੰਡਾ।
ਹਾਂਜੀ ਹਾਂਜੀ, ਜ਼ਿਲ੍ਹਾ ਬਠਿੰਡਾ ਜੀ।
ਠੀਕ ਆ ਬਾਈ, ਆਪਣੀ ਘਰ ਦੀ ਝੋਟੀ ਆ ਇਹ?
ਨਹੀਂ ਵੀਰੇ, ਲੈ ਕੇ ਆਏ ਆ, ਜੀਂਦ ਤੋਂ ਲਿਆਏ।
ਜੀ ਤੋਂ ਲਿਆਏ ਹਰਿਆਣੇ ਚੋਂ।
ਹਾਂਜੀ ਹਾਂਜੀ।
ਠੀਕ ਆ। ਤੇ ਬਾਈ ਕਿੰਨੇ ਸੂਏ ਸੂਈ ਆ ਇਹ?
ਇਹ ਦੂਜਾ ਸੂਆ ਜੀ।
ਦੂਜਾ ਸੂਆ। ਬੱਚਾ ਕੀ ਆ ਮਗਰ?
ਮਗਰ ਕੱਟਾ ਆਏਗਾ ਜੀ, ਛੇ ਦੰਦਾਂ ਮੂੰਹ ਚੋਂ ਅਜੇ ਇਹ।
ਠੀਕ, ਮੂੰਹੋਂ ਸੇ ਦੰਦਾ, ਮਗਰ ਕੱਟਾਗਾ। ਠੀਕ ਆ ਬਾਈ, ਸੀਮਨ ਸੂਮਨ ਦਾ ਪਤਾ ਵੀ ਕਿਹੜੇ ਦੀ ਆ ਇਹ?
ਯਾਰ ਬਈ ਸਾਡਾ ਦੂਜਾ ਬੰਦਾ ਉਹਦੇ ਉਹਨੂੰ ਰਿਕਾਰਡ ਦਾ ਪਤਾ, ਉਹ ਆਉਣ ਵਾਲਾ।
ਉਹਨੂੰ ਪਤਾ ਵੀ ਮੰਨ ਲਾ ਵੀ ਹੈ ਚੰਗੇ ਰਿਕਾਰਡ ਦੀ ਆ, ਚੰਗੇ ਸੀਮਨ ਦੀ ਆ।
ਬਹੁਤ ਚੰਗੇ ਰਿਕਾਰਡ। ਹਾਂਜੀ, ਜੀਂਦ ਤੋਂ ਲਿਆਏ ਆ ਹੁਣ ਕੋਈ ਮੈਂ।
ਠੀਕ ਆ, ਠੀਕ ਆ। ਤੇ ਬਾਈ ਲਾਲੀ ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਕਰਤਾ ਇਹਦਾ?
ਰੇਟ ਚਾਰ ਪੱਚੀ ਕਰਦੇ ਜੀ।
ਚਾਰ ਤੇ ਲੱਖ ਤੇ ਪੱਚੀ ਹਜ਼ਾਰ ਆ।
ਹਾਂਜੀ।
ਤੇ ਬਾਈ ਗੱਲ ਦੁੱਧ ਦੀ ਕਰੀਏ ਹੁਣ, ਦੁੱਧ ਕਿੰਨਾ ਜਮਾ?
ਦੁੱਧ ਬਾਈ ਵੀਹ ਕਿਲੋ ਤਿਆਰ ਆ, ਓਟ ਤੇ ਦੇ ਦਾਂਗੇ, ਭਾਵੇਂ ਚਾਰ ਦਿਨ ਚੋ ਕੇ ਬੰਦਾ ਬਾਅਦ ਚ ਰੁਪਈਏ ਦੇ ਦੇ।
ਠੀਕ ਆ, ਭਲਾਂ ਦੀ ਚਾਰ ਦਿਨ ਚੋ ਕੇ ਬਾਅਦ ਚ ਰੁਪਈਏ ਦੇ ਦੇ, ਵੀਹ ਕਿਲੋ ਤਸੱਲੀ ਲਾ ਜਮਾ।
ਬਾਅਦ ਚ ਰੁਪਈਏ ਦੇ ਦੇ ਜੀ। ਨੈਟ ਤਿਆਰ ਆ ਜੀ।
ਠੀਕ ਆ। ਲੈ ਵੀ ਦੋਸਤੋ, ਦੇਖ ਸਕਦੇ ਹੋ ਤੁਸੀਂ ਨਾ, ਝੋਟੀ ਕੱਦ ਕਾਠ ਬਹੁਤ ਹੈਗਾ, ਮੰਨ ਲਾ ਵੀ ਬੰਦੇ ਦੇ ਕੱਦ ਦੇ ਬਰੋਬਰ ਦੀ ਝੋਟੀ ਹੈਗੀ ਤੇ ਕੈਮਰੇ 'ਚ ਆਉਂਦੀ ਨਹੀਂ ਸਾਰੇ, ਦੇਖ ਲਓ ਤੁਸੀਂ ਹਨਾ। ਤੇ ਬਾਕੀ ਮੁੱਲ ਇਹਦਾ ਬਾਈ ਚਾਰ ਲੱਖ ਪੱਚੀ ਹਜ਼ਾਰ ਕਰਦਾ। ਬਾਈ ਕਹਿੰਦਾ ਵੀਹ ਲੀਟਰ ਤਸੱਲੀ ਨਾਲ ਆਪਾਂ ਚਵਾ ਕੇ ਦੇ ਦਿਆਂਗੇ, ਕਹਿੰਦਾ ਜੇ ਕਿਸੇ ਭਰਾ ਨੇ ਲਿਜਾਣੀ ਆ ਚਾਰ ਦਿਨ ਡੰਗ ਚੋ ਕੇ, ਕਹਿੰਦਾ ਪੈਸੇ ਕਹਿੰਦਾ ਫੇਰ ਦੇ ਭਲਾਂ ਦੀ। ਦੇਖੋ ਜੀ, ਬਹੁਤ ਜ਼ਬਰਦਸਤ ਆ, ਹਾਰੀ ਸ਼ਿੰਗਾਰੀ ਪੂਰੀ ਹੈਗੀ। ਬਾਈ ਨੰਬਰ ਬੋਲ ਦੇ ਇੱਕ ਵਾਰੀ ਆਪਣਾ।
ਨੰਬਰ ਉਨਾਸੀ ਅੱਠ ਸੌ ਸੱਠ ਜ਼ੀਰੋ ਸਤਾਈ ਸੋਲਾਂ।
ਉਨਾਸੀ ਅੱਠ ਸੌ ਸੱਠ ਜ਼ੀਰੋ ਸਤਾਈ ਸੋਲਾਂ। ਤੇ ਲੈ ਵੀ ਦੋਸਤੋ, ਇਹ ਨੰਬਰ ਆ ਬਾਈ ਦਾ, ਜੇ ਕਿਸੇ ਭਰਾ ਨੇ ਲੈਣੀ ਹੋਈ। ਜੀਤ ਹਰਿਆਣੇ ਤੋਂ ਲੈ ਕੇ ਆਇਆ ਝੋਟੀ, ਬਹੁਤ ਡਬਲ ਝੋਟੀ ਹੈਗੀ, ਦੂਜੇ ਸੂਏ ਸੂਈ ਹੋਈ ਆ, ਮਗਰ ਕੱਟਾਗਾ, ਮੂੰਹੋਂ ਸੇ ਦੰਦਾ। ਦੇਖੋ ਤੁਹਾਨੂੰ ਮੈਂ ਉੱਪਰੋਂ ਕਰਕੇ ਦਿਖਾਉਣਾ, ਦੇਖੋ ਤੁਸੀਂ ਝੋਟੀ ਦੇ ਆਲੇ ਦੁਆਲੇ ਨਾ ਜਿਵੇਂ ਮੇਲਾ ਲੱਗਿਆ ਪਿਆ, ਪੂਰੀ ਜ਼ਬਰਦਸਤ ਝੋਟੀ ਆਪਾਂ ਜਿਹੜੀ ਕਹਿ ਸਕਦੇ ਆ ਇਹ ਅੱਜ ਦੀ ਮੰਡੀ ਦੀ। ਦੇਖੋ ਤੁਸੀਂ, ਤੇ ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਆਜੋ ਅੱਗੇ ਫਿਰ ਤੁਹਾਨੂੰ ਆਪਾਂ ਹੋਰ ਪਸ਼ੂ ਤੋਰ ਕੇ ਦਿਖਾਉਣੇ ਆ ਜਿਹੜੇ। ਐਮਏ ਸੂਈ ਸੂਈ ਆ ਬਾਈ?
ਸੂਈ ਹੋਈ ਆ। ਲੈ ਵੀ ਦੋਸਤੋ, ਤੁਹਾਨੂੰ ਤਾਜੀ ਸੂਈ ਹੋਈ ਆਪਾਂ ਝੋਟੀ ਤੋਰ ਕੇ ਦਿਖਾਉਣੇ ਆ। ਬਹੁਤ ਬੋਡੀ ਬਣਤਰ ਦੀ ਸੋਹਣੀ ਆ, ਚੰਗੀ ਆ, ਥਣ ਹਵਾਨੇ ਦੀ ਵੀ ਸੋਹਣੀ ਆ। ਤੁਰਦੀ ਨੂੰ ਪਹਿਲਾਂ ਚੈੱਕ ਆਊਟ ਕਰ ਲਿਓ ਤੁਸੀਂ, ਕੱਦ ਕਾਠ ਚੰਗਾ ਗਾ ਹਨਾ। ਬਾਕੀ ਥਣ ਹਵਾਨਾ ਆਪਾਂ ਕੋਲੋਂ ਦਿਖਾ ਦਾਂਗੇ ਝੋਟੀ ਦਾ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਆ, ਡਬਲ ਮੱਝ ਝੋਟੀ ਆ ਜਮਾ ਪੂਰੀ, ਬੋਡੀ ਬਣਤਰ ਦੀਆਂ ਸਿੰਗਾਂ ਸੁੰਗਾਂ ਦੀ ਚੰਗੇ ਕੱਦ ਕਾਠ ਵਾਲੀ ਆ ਹਨਾ। ਦੇਖੋ ਤੁਸੀਂ, ਪੂਰੀ ਐ ਜ਼ਬਰਦਸਤ ਆ, ਥਣ ਹਵਾਨੇ ਦੀ ਬਹੁਤ ਸਾਫ਼ ਆ ਗਈ, ਕੱਦ ਕਾਠ ਦੀ ਬੋਡੀ ਬਣਤਰ ਚੰਗੀ ਆ। ਡਿਟੇਲ ਤੁਹਾਨੂੰ ਬਾਈ ਤੋਂ ਆਪਾਂ ਲੈ ਕੇ ਦਿੰਨੇ ਆ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਆ, ਕਿੰਨੇ ਸੂਈ ਸੂਈ ਹੋਈ ਆ ਹਨਾ। ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਬਾਈ ਦਾ ਆਪਾਂ ਨੰਬਰ ਲੈ ਕੇ ਦੇਵਾਂਗੇ, ਉਹ ਨੰਬਰ ਤੇ ਸੰਪਰਕ ਕਰ ਲਿਓ ਤੁਸੀਂ। ਬਾਕੀ ਦੇਖਦੇ ਮੂੰਹ ਮੱਥੇ ਦੀ ਤੇ ਫੇਸ ਕੁਆਲਿਟੀ ਤੁਸੀਂ ਝੋਟੀ ਜਿਹੜੀ ਦੇ ਸਕਦੇ ਹੋ, ਸੋਹਣੀ ਸੁਨੱਖੀ ਆ ਜਮਾ ਕੱਦ ਕਾਠ ਦੀ ਚੰਗੀ ਦੀ।
ਹਾਂਜੀ,
ਆਈ ਬਾਈ, ਲੈ ਵੀ ਬਾਈ ਨਾਲ ਆਪਾਂ ਕਰਦੇ ਆਂ ਗੱਲਬਾਤ। ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਆ ਬਾਈ ਆਪਣਾ?
ਸਤਿ ਸ੍ਰੀ ਅਕਾਲ ਜੀ। ਜਸਕਰਨ ਸਿੰਘ ਜੀ, ਪਿੰਡ ਕੋਟ ਸਿੰਘ ਜੀ।
ਜਸਕਰਨ ਬਾਈ, ਪਿੰਡ ਕਿਹੜਾ ਗਾ? ਕੋਟ ਸਮੀਰ, ਜ਼ਿਲ੍ਹਾ ਬਠਿੰਡਾ ਹੀ ਪੈ ਜਾਂਦਾ ਨਾ?
ਹਾਂਜੀ ਹਾਂਜੀ, ਜ਼ਿਲ੍ਹਾ ਬਠਿੰਡਾ ਜੀ।
ਠੀਕ ਆ, ਡੱਬ ਵਾਲੀ ਰੋਡ ਤੇ ਰਹਿ ਗਿਆ ਨਾ ਬਠਿੰਡੇ ਤੋਂ,
ਨਹੀਂ, ਬਠਿੰਡੇ ਤੋਂ ਤਲਵੰਡੀ ਸਾਬੋ ਰੋਡ ਤੇ ਜੀ।
ਤਲਵੰਡੀ ਸਾਬੋ ਰੋਡ ਤੇ।
ਹਾਂਜੀ ਹਾਂਜੀ,
ਠੀਕ ਆ ਬਾਈ, ਆਪਣੇ ਘਰ ਦੀ ਹੈ ਕਿ ਵਪਾਰ ਦਾ ਕੰਮ ਆ?
ਵਪਾਰ ਦਾ ਕੰਮ ਹੈ ਜੀ।
ਠੀਕ ਆ, ਕੈ ਪਸ਼ੂ ਲੈ ਕੇ ਆਏ ਅੱਜ ਮੰਡੀ ਤੇ?
ਛੇ ਪਸ਼ੂ ਹੈ ਜੀ।
ਛੇ ਪਸ਼ੂ ਆਪਣੇ ਕੋਲ ਇੱਧਰ ਆ। ਠੀਕ ਆ ਬਾਈ, ਆਹ ਝੋਟੀ ਦੀ ਗੱਲ ਕਰੀਏ, ਕਿੰਨੇ ਸੂਈ ਸੂਈ ਆ ਇਹ?
ਇਹ ਦੂਜੇ ਸੂਏ ਜੀ,
ਠੀਕ ਆ, ਕਹਿ ਕਿ ਦਿਨ ਹੋ ਗਏ ਬਾਈ ਸੂਈ ਨੂੰ?
ਕੱਲ੍ਹ ਹੀ ਸੂਈ ਵੀਰੇ।
ਕੱਲ ਹੀ ਸੂਈ ਆ।
ਹਾਂਜੀ,
ਠੀਕ ਆ ਬਾਈ, ਦੁੱਧ ਦੀ ਗੱਲ ਕਰੀਏ, ਦੁੱਧ ਦੀ ਕਪੈਸਿਟੀ ਕੀ ਰਹੂ ਇਹਦੀ?
ਦੁੱਧ ਦੀ ਵੀਹ ਕਿਲੋ ਜੀ।
ਵੀਹ ਕਿਲੋ।
ਹਾਂਜੀ,
ਠੀਕ ਆ, ਮੰਨ ਲਓ ਵੀ ਪਹਿਲੇ ਸੂਏ ਚੰਗਾ ਦੁੱਧ ਦਿੱਤਾ ਗਾ।
ਚੰਗਾ ਜੀ, ਚੰਗਾ ਜੀ।
ਠੀਕ ਆ, ਬੱਚਾ ਕੀ ਹੈ ਬਾਈ ਮਗਰ, ਕੱਟਾ ਕੱਟੀ?
ਕੱਟਾ ਜੀ।
ਕੱਟਾ ਮਗਰ। ਠੀਕ ਆ, ਲੈ ਵੀ ਦੋਸਤੋ, ਵੀਹ ਕਿਲੋ ਕੰਪੈਸਿਟੀ ਵਾਲੀ ਝੋਟੀ ਆ ਬਾਈ ਕਹਿੰਦਾ ਇਹ, ਤੇ ਪਹਿਲੇ ਸੂਏ ਵੀ ਚੰਗਾ ਰਿਕਾਰਡ ਦੁੱਧ ਜਿਹੜਾ, ਥਣ ਹਵਾਨਾ ਤੁਸੀਂ ਦੇ ਸਕਦੇ ਹੋ। ਬਾਕੀ ਇਹ ਕੱਲ ਹੀ ਸੂਈ ਆ। ਠੀਕ ਆ ਬਾਈ, ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਕਰਤਾ?
ਰੇਟ ਮੰਡੀ ਦਾ ਢਾਈ ਲੱਖ ਹੈ ਜੀ।
ਮੰਡੀ ਦੇ ਰੇਟ ਢਾਈ ਲੱਖ ਹੈਗਾ। ਠੀਕ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜਾਓ ਨਾ, ਕਿਉਂਕਿ ਮੰਡੀ ਦੇ ਰੇਟ ਜਿਹੜੇ ਕਰਨੇ ਪੈਂਦੇ ਹੈਗੇ ਹਨਾ ਬਾਈ।
ਮੌਕੇ ਤੇ ਹੋ ਜੂ, ਮਾਨਤਾਨ ਹੋ ਜੂ। ਹਾਂਜੀ ਹਾਂਜੀ, ਮੰਡੀ ਦੇ ਕਰਨੇ ਪੈਂਦੇ ਜੀ।
ਠੀਕ ਆ, ਨੰਬਰ ਬੋਲ ਦਿਓ ਬਾਈ ਇੱਕ ਵਾਰੀ ਆਪਣਾ।
ਸਤਾਨਵੇਂ ਅੱਠ ਸੌ ਤਿੰਨ ਸਤਾਰਾਂ ਪੰਜ ਸੌ ਚੌਵੀ।
ਸਤਾਨਵੇਂ ਅੱਠ ਸੌ ਤਿੰਨ ਸਤਾਰਾਂ ਪੰਜ ਸੌ ਚੌਵੀ।
ਹਾਂਜੀ,
ਇੱਧਰ ਜਿਹੜੇ ਬਾਈ ਆਹ ਪਸ਼ੂ ਖੜੇ ਹੈਗੇ ਆਪਣੇ ਹੀ ਆ ਚਾਰੇ ਪੰਜੇ ਇਹ?
ਇਹ ਵੀ ਹਾਂ ਚੀਜ਼ ਆਪਣੀ ਹੈ ਜੀ।
ਠੀਕ ਆ, ਜਿਹੜੀ ਇਹ ਦੂਜੇ ਨੰਬਰ ਤੇ ਝੋਟੀ ਖੜੀ ਆ ਇਹ ਇੱਕ ਸੱਤਰ ਮੁੱਲ ਆ।
ਇਹਦਾ ਇੱਕ ਸੱਤਰ ਹੈ ਜੀ। ਇਹ ਵੀ ਇਹ ਵੀ ਦੂਜੇ ਸੂਏ ਹੈ ਜੀ,
ਠੀਕ ਆ, ਇਹਦੇ ਦੁੱਧ ਕਿੰਨਾ ਕੁ ਇਹਦੇ ਥੱਲੇ?
ਪੰਦਰਾਂ ਕਿਲੋ। ਇਹ ਵੀ ਕੱਲ੍ਹ ਸੂਈ ਹੈ।
ਠੀਕ ਆ, ਇਹ ਵੀ ਕੱਲ ਸੂਈ ਆ।
ਉਹ ਬੂਰੀ ਵੀ ਕੱਲ੍ਹ ਪਰਸੋਂ, ਉਹ ਪੰਜ ਚਾਰ ਦਿਨ ਸੂਈ, ਦੂਜੀਆਂ ਤਿੰਨ ਗੱਭਣਾਂ ਜੀ।
ਠੀਕ ਆ, ਉਹ ਤਿੰਨ ਗੱਭਣ ਆ ਗਈਆਂ।
ਹਾਂਜੀ ਹਾਂਜੀ, ਦਿਖਾ ਦੇ ਸੀ।
ਠੀਕ ਆ, ਬਾਕੀ ਬਾਈ ਦਾ ਵਪਾਰ ਦਾ ਕੰਮ ਆ ਹਨਾ।
ਹਾਂਜੀ ਹਾਂਜੀ
ਠੀਕ ਆ, ਲੈ ਵੀ ਬਾਈ ਦਾ ਵਪਾਰ ਦਾ ਕੰਮ ਆ, ਜੇ ਤੁਸੀਂ ਚੰਗੇ ਪਸ਼ੂ ਲੈਣੇ ਆ ਤਾਂ ਵੀ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋਗੇ। ਦੇਖੋ ਤੁਸੀਂ ਆਹ ਝੋਟੀ ਦੇਖੋ ਤੁਸੀਂ, ਦੂਜੇ ਨੰਬਰ ਆਈ ਤੁਰਦੀ ਨੂੰ ਚੈੱਕ ਕਰ ਲਿਓ। ਇਹਦਾ ਮੁੱਲ ਬਾਈ ਕਰਦਾ ਇੱਕ ਲੱਖ ਸੱਤਰ ਹਜ਼ਾਰ ਤੇ ਬਾਕੀ ਇਹਦੇ ਦੇ ਸਕਦੇ ਹੋ ਹਨਾ। ਚੰਗੀਆਂ ਗਈਆਂ ਝੋਟੀਆਂ ਬਾਈ ਕੋਲੇ, ਚੰਗੇ ਪਸ਼ੂ ਜਿਹੜਾ ਵਪਾਰ ਚੰਗੇ ਪਸ਼ੂਆਂ ਦਾ ਕਰਦਾਗਾ। ਇੱਕ ਬੂਰੀ ਝੋਟੀ ਵੀ ਹੈ ਬਾਈਆਂ ਕੋਲੇ, ਉਹ ਵੀ ਤੁਹਾਨੂੰ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰ ਦਿਆਂਗੇ, ਦੇ ਸਕਦੇ ਤੁਸੀਂ ਹਨਾ। ਬਾਕੀ ਨੰਬਰ ਬਾਈ ਦਾ ਬੋਲਤਾ, ਉਹ ਨੰਬਰ ਤੇ ਸੰਪਰਕ ਕਰ ਸਕਦੇ ਹੋ। ਜਿਹੜੀ ਆ ਤੀਜੇ ਨੰਬਰ ਤੇ ਬੂਰੀ ਖੜੀ ਆ, ਦੇ ਸਕਦੇ ਹੋ ਤੁਸੀਂ, ਇਹ ਵੀ ਤਾਜੀ ਸੂਈ ਸਵਾਈ ਆ। ਬਾਈ ਆ ਬੂਰੀ ਦੀ ਗੱਲ ਕਰੀਏ ਆਈ, ਬੂਰੀ ਕਿੰਨੇ ਸੂਈ ਸੂਈ ਆ ਇਹ?
ਹਾਂਜੀ ਪਹਿਲੇ ਸੂਈ।
ਇਹ ਦੂਜੇ
ਇਹ ਪਹਿਲੇ ਸੂਈ ਦੀ ਆ।
ਆ ਕਰਦਾ ਗੱਲ,
ਠੀਕ ਆ। ਤੇ ਬਾਈ ਦੁੱਧ ਦੀ ਗੱਲ ਕਰੀਏ ਇਹਦੇ ਥੱਲੇ
ਆ ਕਰ ਲੈ ਗੱਲ।
ਦੁੱਧ ਹੁਣ ਦਸ ਕਿਲੋ ਹੈਗਾ ਬਾਈ।
ਦਸ ਕਿਲੋ ਹੈਗਾਗਾ।
ਹਾਂਜੀ ਹਾਂਜੀ।
ਠੀਕ ਆ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਹਫ਼ਤਾ ਹੋ ਗਿਆ ਬਾਈ ਸੂਈ ਨੂੰ।
ਠੀਕ ਆ, ਹਫਤਾ ਹੋ ਗਿਆ।
ਹਾਂ, ਮਗਰ ਕੱਟੀ ਆ।
ਕੱਟੀ ਆ ਮਗਰ?
ਹਾਂਜੀ, ਕੱਟੀ ਵੀ ਬੁਰੀ ਹੈ।
ਲੈ ਵੀ ਕੱਟੀ ਆ ਮਗਰ, ਤੁਸੀਂ ਦੇਖ ਸਕਦੇ ਹੋ ਬੂਰੀ ਜਮਾ।
ਹੂੰ ਹਲੇ ਦੰਦਾਂ ਦੀ ਆ ਬਾਈ,
ਤੇ ਬਾਕੀ ਦੇ ਦਸ ਕਿਲੋ ਬਾਈ ਦੁੱਧ ਕਹਿੰਦਾ। ਠੀਕ ਆ। ਕਹਿ ਮੂੰਹੋਂ ਕਹਿ ਦੰਦਾ ਬਾਈ?
ਚਾਰ ਦੰਦ ਆ ਬਾਈ ਯਾਰ।
ਮੂੰਹੋਂ ਚਾਰ ਦੰਦ ਆ ਗਈ।
ਹਾਂ,
ਠੀਕ ਆ ਬਾਈ, ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਕਰਤਾ ਇਹਦਾ?
ਰੇਟ ਤਾਂ ਮੰਨ ਲਓ ਬਾਈ ਡੇਢ ਲੱਖ ਕਰ ਦੂੰਗਾ।
ਡੇਢ ਲੱਖ ਕਰ ਦਿਓ।
ਹਾਂਜੀ, ਅਠਾਨਵੇਂ ਸੱਤ ਸੌ ਛੱਬੀ ਬਾਈ ਚੁਤਾਲੀ ਜ਼ੀਰੋ ਇਕਾਨਵੇਂ ਬਾਈ।
ਨੰਬਰ ਆ ਬੋਲ ਦਿਓ ਬਾਈ ਆਪਣਾ। ਅਠਾਨਵੇਂ ਸੱਤ ਸੌ ਛੱਬੀ ਚੁਤਾਲੀ ਜ਼ੀਰੋ ਇਕਾਨਵੇਂ। ਆਪਣਾ ਵੀ ਕੋਟ ਸਮੀਰ ਪਿੰਡ ਆ ਬਾਈ?
ਨਹੀਂ, ਮੇਰਾ ਪਿੰਡ ਸੇਖਾ ਜੀ।
ਸੇਖਾ।
ਹਾਂ, ਨਹੀਂ, ਮੋਗਾ ਜ਼ਿਲ੍ਹਾ ਪੈਂਦਾ ਜੀ।
ਠੀਕ ਆ, ਜ਼ਿਲ੍ਹਾ ਬਠਿੰਡੇ ਪੈਂਦਾ ਇਹਨੂੰ ਵੀ? ਮੋਗਾ ਜ਼ਿਲ੍ਹੇ ਤੋਂ ਆਇਆ।
ਇੱਕ ਆ ਮੈਂ ਗੱਭਣ ਆਪਣੇ ਕੋਲ ਬਾਈ,
ਠੀਕ ਆ। ਇੱਕ ਆ ਗੱਭਣ ਆ ਗਈ। ਲੈ ਵੀ ਬਾਈ ਇਹ ਮੋਗੇ ਤੋਂ ਆਇਆ ਕਿ ਸੇਖਾ ਪਿੰਡ ਹੈਗਾ। ਠੀਕ ਆ ਬਾਈ, ਇਹਨੇ ਕਿੰਨੇ ਸੂਏ ਸੂਣਾਗਾ?
ਇਹਨੇ ਤੀਜੇ ਸੂਏ ਸੂਣਾ ਬਾਈ।
ਇਹਨੇ ਤੀਜੇ ਸੂਏ ਸੂਣਾਗਾ।
ਹਾਂ ਬਾਈ,
ਕੀ ਦੁੱਧ ਦੀ ਕਪੈਸਿਟੀ ਰਹੂ ਬਾਈ ਇਹਦੀ?
ਦੂਜੇ ਸੂਏ ਬਾਈ ਇਹਨੇ ਤੇਰਾਂ ਚੌਦਾਂ ਕਿਲੋ ਦੁੱਧ ਦਿੱਤਾ, ਐਕਟੀ ਪੰਦਰਾਂ ਦੇ ਦੂਗੀ ਬਾਈ, ਆਰਾਮ ਨਾਲ ਕਰ ਦੂਗੀ ਬਾਈ।
ਦੂਜੇ ਸੂਏ ਤੇ ਪੰਦਰਾਂ ਕਿਲੋ ਕਰ ਜੂਗੀ। ਠੀਕ ਆ, ਠੀਕ ਆ ਬਾਈ, ਮੁੱਲ ਦੀ ਗੱਲ ਕਰੀਏ ਤੇ
ਮੁੱਲ ਇਹਦਾ ਵੀ ਡੇਢ ਲੱਖ ਹੀ ਹੈ ਬਾਈ ਯਾਰ।
ਡੇਢ ਲੱਖ ਆ।
ਹਾਂ, ਜੇ ਕੋਈ ਭੈਣ ਭਰਾ ਆਊਗਾ ਕੋਈ ਮਾਣ ਤਾਣ ਮਾਣ ਤਾਣ ਕਰ ਦਿਆਂਗੇ ਫੁੱਲ ਬਾਈ।
ਬਾਕੀ ਮੌਕੇ ਤੇ ਮਾਨਤਾਨ ਹੋ ਜਾਣਾ, ਕਿਉਂਕਿ ਰੇਟ ਤਾਂ ਫਿਰ ਮੰਡੀ ਤੇ ਕਰਨੇ ਪੈਂਦੇ ਹੈਗੇ। ਠੀਕ ਆ, ਵਪਾਰ ਦਾ ਕੰਮ ਆ ਬਾਈ ਆਪਣਾ ਵੀ?
ਹਾਂ ਬਾਈ, ਇੱਕ ਦੋ ਲੈ ਕੇ ਵੇਚ ਲਾਂਗੇ।
ਠੀਕ ਆ। ਲੈ ਵੀ ਬਾਈਆਂ ਦਾ ਵਪਾਰ ਦਾ ਕੰਮ ਆ, ਉਹ ਬਾਈ ਦਾ ਵੀ ਵਪਾਰ ਦਾ ਕੰਮ ਆ।
ਇੱਕ ਆ ਵੱਡੀ ਮੈਂ ਬਾਈ ਆਪਣੇ ਕੋਲੇ,
ਬਾਕੀ ਰੇ ਇੱਕ ਆ ਵੱਡੀ ਮੱਝ ਆ ਇੱਧਰ ਬਾਈ ਕੋਲੇ।
ਇਹਦਾ ਦੋ ਲੱਖ ਮੁੱਲ ਕਰਦੇ, ਇਹਦੀ ਵੀਹ ਕਿਲੋ ਦੀ ਗਾਰੰਟੀ ਦੇਵਾਂਗੇ ਬਾਈ।
ਠੀਕ ਆ। ਸੂਣ ਵਾਲੀ ਹੈ ਕਿ ਸੂਈ ਆ?
ਹਾਂ, ਸੂਣ ਵਾਲੀ ਆ ਬਾਈ।
ਠੀਕ ਆ। ਕਹਿ ਕੇ ਦਿਨਾਂ ਦੀ ਕੱਚੀ ਆ?
ਇਹ ਬਾਈ ਦਸ ਦਿਨ ਲੈ ਜੂਗੀ ਘੱਟ ਤੋਂ ਘੱਟ, ਵੀਹ ਕਿਲੋ ਦੀ ਗਾਰੰਟੀ ਆ ਬਾਈ ਇਹਦੀ।
ਦਸ ਦਿਨ ਲੈ ਜੂਗੀ। ਇਹਦੀ ਵੀਹ ਕਿਲੋ, ਵੀਹ ਕਿਲੋ ਦੀ।
ਮਾਲਕਾਂ ਨੇ ਕਿਹਾ ਵੀ ਜੇ ਵੀਹ ਕਿਲੋ ਨਾਲ ਤਾਂ ਸਾਡੇ ਘਰੇ ਬੰਨ ਜੋ ਮੈਂ।
ਠੀਕ ਆ, ਠੀਕ ਆ। ਲੈ ਵੀ ਵੀਹ ਕਿਲੋ ਦੀ ਕਪੈਸਿਟੀ ਵਾਲੀ ਝੋਟੀ ਆ ਇਹ।
ਹਾਂਜੀ,
ਇਹਦਾ ਮੁੱਲ ਬਾਈ?
ਇਹਦਾ ਮੁੱਲ ਦੋ ਲੱਖ ਰੁਪਏ ਬਾਈ।
ਦੋ ਲੱਖ। ਠੀਕ ਆ। ਨੰਬਰ ਇੱਕ ਵਾਰੀ ਬਾਈ ਹੋਰ ਬੋਲ ਦੇ ਆਪਣਾ।
ਅਠਾਨਵੇਂ ਸੱਤ ਸੌ ਛੱਬੀ ਬਾਈ ਚੁਤਾਲੀ ਜ਼ੀਰੋ ਚੁਤਾਲੀ ਜ਼ੀਰੋ ਇਕਾਨਵੇਂ ਬਾਈ।
ਅਠਾਨਵੇਂ ਸੱਤ ਸੌ ਛੱਬੀ ਚੁਤਾਲੀ ਜ਼ੀਰੋ ਇਕਾਨਵੇਂ, ਪਿੰਡ ਸੇਖਾ, ਜ਼ਿਲ੍ਹਾ ਮੋਗਾ।
ਹਾਂਜੀ ਬਾਈ, ਮੋਗਾ ਜੀ।
ਠੀਕ ਆ। ਲੈ ਵੀ ਬਾਈਆਂ ਨਾਲ ਤੁਸੀਂ ਜਿਹੜਾ ਸੰਪਰਕ ਕਰ ਸਕਦੇ ਹੋ। ਚੰਗੇ ਪਸ਼ੂ ਬਾਈ ਜਿਹੜੇ ਲੈ ਕੇ ਆਉਂਦੇ ਆ ਹਨਾ ਮੰਡੀਆਂ ਤੇ, ਚੰਗੇ ਪਸ਼ੂਆਂ ਦਾ ਵਪਾਰ ਕਰਦੇ ਆ ਦੋਨੇ ਬਾਈ। ਤੇ ਜੇ ਕਿਸੇ ਭਰਾ ਨੇ ਲੈਣੀ ਹੋ ਕਿਸੇ ਵੀ ਤਰ੍ਹਾਂ ਦਾ ਪਸ਼ੂ, ਤਾਂ ਤੁਸੀਂ ਬਾਈਆਂ ਨਾਲ ਜਿਹੜਾ ਸੰਪਰਕ ਕਰ ਸਕਦੇ ਹੋਗੇ। ਜਿਹੜੇ ਭਰਾ ਆਪਣੇ ਮੋਗੇ ਏਰੀਏ ਦੇ ਵੀਡੀਓ ਦੇਖਦੇ ਹੈਗੇ, ਤਾਂ ਤੁਸੀਂ ਜਿਹੜਾ ਬਾਈਆਂ ਨਾਲ ਸੰਪਰਕ ਕਰ ਸਕਦੇ ਹੋ।
ਪੂਰੀ ਕੱਟੀ ਦਾ ਬਾਈ ਜਿਹੜਾ ਲੈ ਗਿਆ ਯਾਦ।
ਠੀਕ ਹੈ ਦੋਸਤੋ, ਤੁਹਾਨੂੰ ਇੱਕ ਆਪਾਂ ਬੂਰੀ ਮੱਝ ਹੋਰ ਤੋਰ ਕੇ ਦਿਖਾਉਣੇ ਆ। ਬਾਈਆਂ ਦੇ ਘਰ ਦੀ ਮੱਝ ਹੈਗੀ ਹਨਾ। ਡਿਟੇਲ ਬਣਾਈ ਚੱਲ ਫਿਰ, ਮੈਂ ਕਿਵੇਂ ਕਰਾਂ। ਲੈ ਵੀ ਬਾਈਆਂ ਦੀ ਬੂਰੀ ਝੋਟੀ ਦਿਖਾਉਣੇ ਆਪਾਂ ਤੋਰ ਕੇ, ਤੇ ਗੱਲਬਾਤ ਬਾਈ ਨਾਲ ਕਰਦੇ ਆਪਾਂ, ਸਾਰੀ ਡਿਟੇਲ ਲੈ ਕੇ ਦੇਵਾਂਗੇ। ਤੁਸੀਂ ਥਣ ਬਾਨਾ ਜਿਹੜਾ ਦੇ ਸਕਦੇ ਹੋ, ਬੋਡੀ ਬਣਤ ਦੀ ਹੈ ਨਾ। ਬਾਕੀ ਬਾਈ ਨੂੰ ਪੁੱਛਾਂਗੇ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਆ ਹਨਾ। ਘਰ ਦੀ ਝੋਟੀ ਹੈਗੀ। ਬੂਰੀਆਂ ਦੇ ਕਈ ਬਾਈ ਭਰਾ ਸ਼ੌਕੀਨ ਹੁੰਦੇ ਆ ਨਾ ਬੂਰੀਆਂ ਝੋਟੀਆਂ ਲੈਣ ਦੇ, ਤਾਂ ਕਰਕੇ ਆਪਾਂ ਤੁਹਾਨੂੰ ਜਿਹੜੀ ਬੂਰੀ ਝੋਟੀ ਦਿਖਾਉਣੇ ਆ ਹਨਾ, ਦੇ ਸਕਦੇ ਹਾਂ ਅਸੀਂ। ਦਰਮਿਆਨੇ ਕੱਦ ਦੀ ਹੈਗੀ, ਬਾਕੀ ਘਰ ਦੀ ਆ, ਕੋਈ ਵਪਾਰ ਦਾ ਕੰਮ ਨਹੀਂ ਬਾਈਆਂ ਦਾ। ਬਾਕੀ ਬਾਈ ਨਾਲ ਕਰਦੇ ਆ ਗੱਲਬਾਤ ਤੇ ਡਿਟੇਲ ਤੁਹਾਨੂੰ ਲਾ ਸਾਰੀ ਲੈ ਕੇ ਦਿੰਦੇ ਆ ਵੀ ਕਿੰਨਾ ਦੁੱਧ ਆ, ਕੀ ਮਾਲ ਮੁੱਲ ਕਰਦਾ। ਮਗਰ ਵੀ ਤੁਸੀਂ ਦੇਖ ਸਕਦੇ ਹੋ ਬੂਰੀ ਕੱਟੀ ਆ ਹਨਾ। ਬਾਕੀ ਬਾਈਆਂ ਨਾਲ ਕਰਦੇ ਆ ਗੱਲਬਾਤ। ਆਈ ਬਾਈ ਕਰਾਂ। ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਆ ਬਾਈ ਆਪਣਾ? ਬਲਕਰਨ। ਪਿੰਡ ਕਿਹੜਾ ਗਾ? ਰਾਮਪੁਰਾ ਹੀ, ਇੱਥੋਂ ਹੀ। ਠੀਕ ਆ ਬਾਈ, ਆਪਣੇ ਘਰ ਦੀ ਮੱਝ ਆ ਇਹ? ਕਿੰਨੇ ਸੂਏ ਸੂਈ ਹੋਈ ਆ? ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹੈ ਚਾਰ ਮਹੀਨੇ ਹੋ ਗਏ।
ਚਾਰ ਕੁ ਮਹੀਨੇ ਹੋ ਗਏ।
ਠੀਕ ਆ, ਗੱਭਣ ਤਾਂ ਨਹੀਂ ਹੋਈ ਹਜੇ?
ਪੰਜ ਮਹੀਨੇ ਦੀ ਗੱਭਣ ਬਾਈ, ਛੇ ਮਹੀਨੇ ਲੱਗ ਗਏ ਦਾ।
ਨਹੀਂ, ਜੇ ਚਾਰ ਮਹੀਨੇ ਸੂਈ ਨੂੰ ਹੋ ਗਏ ਫਿਰ ਪੰਜ ਮਹੀਨੇ ਹੀ।
ਨਹੀਂ ਯਾਰ ਬਈ ਯਾਰ ਮੈਂ ਪੰਜ ਮਹੀਨੇ ਦੀ ਹੈਗੀ ਆ ਗੱਭਣ,
ਠੀਕ ਆ, ਸੱਤ ਮਹੀਨੇ ਹੋ ਗਏ ਸੂਈ ਨੂੰ, ਪੰਜ ਮਹੀਨਿਆਂ ਦੀ ਗੱਭਣ ਆ ਗਈ, ਅੱਠ ਕਿਲੋ ਦੁੱਧ ਹੈਗਾ।
ਪੰਜ ਅੱਠ ਕਿਲੋ ਦੁੱਧ ਹੈ।
ਮੰਨ ਲਓ ਤੋਕੜ ਗੱਭਣ ਆ ਗਈ। ਠੀਕ ਆ, ਲੈ ਵੀ ਤੋਕੜ ਗੱਭਣ ਆ ਗਏ, ਉਹ ਬਾਈ ਨੂੰ ਪਤਾ ਨਹੀਂ ਸੀ ਨਾ। ਸੱਤ ਮਹੀਨੇ ਹੋ ਗਏ ਸੂਈ ਨੂੰ ਤੇ ਪੰਜ ਮਹੀਨਿਆਂ ਦੀ ਬਾਈ ਕਹਿੰਦੇ ਗੱਭਣ ਆ, ਚੈੱਕ ਪਾਸ ਆ। ਤੇ ਬਾਈ ਮੁੱਲ ਦੀ ਗੱਲ ਕਰੀਏ, ਮੁੱਲ ਕਿੰਨਾ ਕਰਦਾ?
ਮੁੱਲ ਨੱਬੇ ਕਰਦੇ ਆ ਬਈ ਯਾਰ।
ਨੱਬੇ ਹਜ਼ਾਰ ਕਰ ਦਿਓ। ਠੀਕ ਆ, ਨੰਬਰ ਬੋਲ ਦਿਓ ਬਾਈ ਇੱਕ ਵਾਰੀ।
ਨੰਬਰ ਬਾਨਵੇਂ ਜ਼ੀਰੋ ਛਿਆਹਠ ਤਿੰਨ ਹਜ਼ਾਰ ਅੱਠ।
ਬਾਨਵੇਂ ਜ਼ੀਰੋ ਛਿਆਹਠ ਤਿੰਨ ਹਜ਼ਾਰ ਅੱਠ। ਠੀਕ ਆ, ਬਾਕੀ ਫੋਨ ਤੇ ਗੱਲਬਾਤ ਹੋ ਜੂ ਨਾ ਰੇਟ ਬਾਰੇ। ਰਾਮਪੁਰੇ ਲੋਕਰ ਤੋਂ ਹੀ ਆ ਬਾਈ, ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਬਾਈ ਨਾਲ ਜਿਹੜਾ ਤੁਸੀਂ ਸੰਪਰਕ ਕਰ ਸਕਦੇ ਹੋਗੇ। ਮਗਰ ਕੱਟੀ ਆ ਗਈ, ਪੰਜ ਮਹੀਨੇ ਗੱਭਣਾ, ਸੱਤ ਮਹੀਨੇ ਹੋ ਗਏ ਸੂਈ ਨੂੰ, ਤਾਂ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ।